ਹੁਣ ਜਿਹੜਾ ਮੀਡੀਆ ਸਰਕਾਰ ਅੱਗੇ ਕੋਡਾ ਹੋਇਆ ਫਿਰਦਾ, ਉਹ ਪੰਜਾਬ ਦੀ ਕੀ ਗੱਲ ਕਰੂਗਾ, ਉਹ ਲੋਕਾਂ ਦੀ ਕੀ ਗੱਲ ਕਰੂਗਾ? ਪਰ ਇਹ ਇਹੋ ਜਿਹਾ ਬੰਦਾ, ਇਹੋ ਜਿਹਾ ਦੁਸ਼ਮਣ ਪੈਦਾ ਹੋਇਆ, ਕੋਈ ਵੀ ਪੰਜਾਬ ਦੇ ਭਲੇ ਦੀ ਗੱਲ ਕਰਦਾ, ਚੱਕ ਪਰਚਾ ਚੱਕ ਅੰਦਰ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਇਹ ਆ ਕਿ ਤੁਹਾਨੂੰ ਇੱਕ ਚੀਜ਼ ਸਾਰੇ ਪੱਤਰਕਾਰ ਭਰਾਵਾਂ ਨੂੰ ਮੰਨ ਲੈਣੀ ਚਾਹੀਦੀ ਹੈ, ਜਿੰਨੇ ਵੀ ਤੁਸੀਂ ਬੈਠੇ ਹੋ, ਆ ਸਾਰੇ ਸੰਘਰਸ਼ੀ ਪੱਤਰਕਾਰ ਬੈਠੇ ਹੋ, ਜਥੇਬੰਦੀਆਂ ਤੁਹਾਡੀਆਂ ਸਾਰੀਆਂ ਤੁਹਾਡੇ ਨਾਲ ਨੇਗੀਆਂ। ਆ ਜਿੰਨੇ ਵੀ ਇੱਥੇ ਪੱਤਰਕਾਰ ਭਰਾ ਬੈਠੇ ਨੇ, ਸਾਰੇ ਤੁਸੀਂ ਸੰਘਰਸ਼ੀ ਹੋ। ਪਰ ਅੱਜ ਜਿਹੜੀ ਤੁਹਾਡੀ ਪਾਵਰ ਘਟਣ ਦਾ ਵੀ ਇੱਕ ਵੱਡਾ ਕਾਰਨ ਉਹ ਪਤਾ ਕੀ ਆ? ਕਿ ਤੁਹਾਡੇ ਆਪਣੇ ਜਿਹੜਾ ਪੱਤਰਕਾਰ ਭਾਈਚਾਰਾ, ਇਹ ਵੀ ਦੋ ਪ੍ਰਕਾਰ ਦਾ ਹੋ ਚੁੱਕਿਆ। ਆਪਾਂ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ, ਇੱਕ ਸਰਕਾਰ ਦਾ ਤੇ ਇੱਕ ਲੋਕਾਂ ਦੇ ਮੁੱਦੇ ਉਠਾਉਣ ਵਾਲਾ ਜਿਹੜਾ ਸੰਘਰਸ਼ੀ ਪੱਤਰਕਾਰ ਭਾਈਚਾਰਾ ਇਹ ਆ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਕਿ ਜਿੰਨੇ ਵੀ ਤੁਸੀਂ ਆ ਪੱਤਰਕਾਰ ਭਾਈਚਾਰਾ ਬੈਠੇ ਹੋ, ਤੁਹਾਨੂੰ ਇਸ ਸਮੇਂ ਲਕੀਰ ਖਿੱਚ ਕੇ ਲੜਾਈ ਲੜਨ ਦੀ ਲੋੜ ਆ। ਜਿਹੜੇ ਦੋਗਲਿਆਂ ਨੂੰ ਐਨ ਵਿਚਾਲੋਂ ਲਕੀਰ ਖਿੱਚਣ ਦੀ ਲੋੜ ਆ, ਜਿਹੜਾ ਕਿ ਹਰ ਪੱਖੋਂ ਜਿਹੜਾ ਮੀਡੀਆ ਜਿਹੜਾ ਸਰਕਾਰ ਦੇ ਪਲੜੇ ਦੇ ਵਿੱਚ ਹੀ ਬਹਿੰਦਾ, ਜਿਹੜੇ ਲੋਕਾਂ ਦੀ ਗੱਲ ਕਰਨੀ ਨਹੀਂ, ਬਸ ਜਿਹੜਾ ਕੁਛ ਆ ਗਿਆ ਭਗਵੰਤ ਮਾਨ ਨੇ ਚਾਹੇ ਗੱਪ ਵੜਤਾ, ਚਾਹੇ ਝੂਠ ਬੋਲਦਾ, ਚਾਹੇ ਸੱਚ ਬੋਲਤਾ, ਉਹਨੂੰ ਆ ਵੱਡਾ ਕਰਕੇ ਦਿਖਾਈ ਜਾਂਦਾ। ਇਹ ਮੀਡੀਆ ਨੇ ਜਮਾ ਸਾਡੀ ਫੱਟੀ, ਇਹ ਮੀਡੀਆ ਨੇ ਪੋਚੀ ਆ। ਆਪਦੇ ਆਪ ਨੂੰ ਕਹਾਉਂਦਾ ਵੱਡਾ ਮੀਡੀਆ ਵੀ ਅਸੀਂ ਵੱਡੇ ਪੱਤਰਕਾਰ ਆ, ਸਾਡਾ ਵੱਡਾ ਪਤਾ ਨਹੀਂ ਬੜਾ ਵੱਡਾ ਦਾਇਰਾ ਹੈ। ਇਹ ਸੱਚਾਈ ਆ ਨਾ ਜੀ ਬਾਈ? ਪੱਤਰਕਾਰ ਤੁਸੀਂ ਬੈਠੇ ਹੋ, ਸੱਚਾਈ ਆ ਨਾ? ਇਹ ਆਪਣੇ ਆਪਾਂ ਨੂੰ ਮਾਰਨ ਤੇ ਲੱਗੇ ਹੋਏ ਨੇ ਕਿ ਨਹੀਂ ਲੱਗੇ ਹੋਏ? ਇੱਕ ਇਸ ਤਰ੍ਹਾਂ ਦਾ ਮੀਡੀਆ ਹੈਗਾ ਨਾ। ਅੱਜ ਲਾ ਤੁਸੀਂ ਆਹ ਦੇਖ ਲਓ, ਆਹ ਰਣਜੀਤ ਸਿੰਘ ਦਾ ਜਿਹੜਾ ਧੱਕਾ ਹੋਇਆ, ਉਹ ਜਿਹੜੇ 5-7 ਚੈਨਲ ਨੇ ਉਹਨਾਂ ਉੱਪਰ ਖਬਰ ਨਹੀਂ ਚੱਲਣੀ ਵੀ ਸਾਡੇ ਪੱਤਰਕਾਰ ਭਾਈਚਾਰੇ ਤੇ ਐਡਾ ਵੱਡਾ ਧੱਕਾ ਹੋਇਆ, ਉਹਨਾਂ ਨੇ ਖਬਰ ਹੀ ਨਹੀਂ ਲਾਉਣੀ। ਕਹਾਉਂਦਾ ਉਹ ਆਪਣੇ ਆਪ ਨੂੰ ਵੱਡਾ ਮੀਡੀਆ ਪੰਜਾਬ ਦਾ ਵੀ ਅਸੀਂ ਵੱਡੇ ਮੀਡੀਆ, ਸਾਡੇ ਵਰਗਾ ਕੋਈ ਪੱਤਰਕਾਰ ਹੀ ਨਹੀਂ ਹੈਗਾ, ਅਸੀਂ ਨਿਰਪੱਖ ਪੱਤਰਕਾਰ ਹਾਂ। ਵੱਡੇ ਵੱਡੇ ਗੱਪ ਵਰਨਗੇ 5-7 ਚੈਨਲ ਨੇ, ਤੁਸੀਂ ਦੇਖ ਲਿਓ ਸਾਰੇ ਚੈਨਲ, ਉਹ ਕਦੇ ਲੋਕਾਂ ਦੀ ਗੱਲ ਨਹੀਂ ਕਰਨਗੇ, ਕਦੇ ਗੱਲ ਨਹੀਂ ਕਰਨਗੇ। ਜਿਹੜਾ ਕੋਈ ਕੇਜਰੀਵਾਲ ਨੇ ਵੱਡਾ ਗੱਪ ਵੜਤਾ, ਉਹ ਸਭ ਤੋਂ ਪਹਿਲਾਂ ਦਿਖਾਉਣਗੇ, ਭਗਵੰਤ ਮਾਨ ਨੇ ਵੱਡਾ ਗੱਪ ਵੜਤਾ, ਉਹ ਦਿਖਾਉਣਗੇ। ਇਹਨਾਂ ਦੇ ਬੰਦੇ ਨੇ ਜਿਹੜਾ ਕੋਈ ਵੀ ਗੱਪ ਮਾਰਿਆ, ਕਿਸੇ ਨੇ ਐਮਐਲਏ ਨੇ, ਕਿਸੇ ਨੇ ਕੋਈ ਝੂਠ ਤਪਾਣ ਬੋਲਿਆ, ਉਹ ਪਹਿਲਾਂ ਉਹਤੇ ਖਬਰ ਲਾਉਣਗੇ। ਆ ਲੋਕਾਂ ਦੀ ਅਸਲ ਦੇ ਵਿੱਚ ਮੀਡੀਆ ਦਾ ਕੰਮ ਕੀ ਆ? ਮੀਡੀਆ ਦਾ ਕੰਮ ਆ ਲੋਕਾਂ ਦੀ ਜਿਹੜੀ ਗੱਲ ਆ ਅੱਗੇ ਰੱਖਣੀ, ਸਰਕਾਰ ਨੂੰ ਜਗਾਉਣਾ, ਸਰਕਾਰ ਨੂੰ ਘੇਰਨਾ। ਹੁਣ ਜਿਹੜਾ ਮੀਡੀਆ ਸਰਕਾਰ ਅੱਗੇ ਕੋਡਾ ਹੋਇਆ ਫਿਰਦਾ, ਉਹ ਪੰਜਾਬ ਦੀ ਕੀ ਗੱਲ ਕਰੂਗਾ, ਉਹ ਲੋਕਾਂ ਦੀ ਕੀ ਗੱਲ ਕਰੂਗਾ? ਇਹ ਸਭ ਤੋਂ ਵੱਡਾ ਜਿਹੜਾ ਇਹ ਪੰਜਾਬ ਦੇ ਵਿੱਚ ਇਹਨਾਂ ਨੇ ਗੰਦ ਪਾਇਆ, ਤੁਹਾਨੂੰ ਲਕੀਰ ਖਿੱਚਣ ਦੀ ਜ਼ਰੂਰਤ ਆ। ਦੇਖੋ ਜੀ, ਤੁਸੀਂ ਬੜੇ ਸਿਆਣੇ ਹੋ, ਇੰਨੇ ਜ਼ਿਆਦੇ ਪੱਤਰਕਾਰ ਤੁਸੀਂ ਜਿਹੜੇ ਬੈਠੇ ਹੋ ਨਾ, ਬੜਾ ਤੁਹਾਨੂੰ ਮੈਨੂੰ ਸਾਰਿਆਂ ਦੇ ਨਾਮ ਯਾਦ ਨੇ। ਕੱਲੇ ਕੱਲੇ ਨੂੰ ਸਰਕਾਰ ਨੇ ਝੁਕਾਉਣਾ ਚਾਹਿਆ, ਪਰ ਤੁਸੀਂ ਝੁਕੇ ਨਹੀਂ। ਮੈਂ ਕਹਿੰਦਾ ਤੁਹਾਨੂੰ ਸਾਰੇ ਪੰਜਾਬ ਨੂੰ ਤੁਹਾਨੂੰ ਪੂਜਣਾ ਚਾਹੀਦਾ ਜਿਹੜੇ ਤੁਸੀਂ ਆ ਪੱਤਰਕਾਰ ਹੋ। ਤੁਸੀਂ ਇੰਨਾ ਜ਼ਿਆਦਾ ਪੰਜਾਬ ਦੀ ਲੜਾਈ ਲੜ ਰਹੇ ਹੋ। ਅੱਜ ਜੋ ਵੀ ਕੁਝ ਹੋ ਰਿਹਾ ਆ ਤੁਹਾਡੇ ਉਹ ਪੱਤਰਕਾਰਾਂ ਕਰਕੇ ਹੋ ਰਿਹਾ, ਜਿਹੜੇ ਤੁਸੀਂ ਅੱਜ ਆਹ ਪੰਜਾਬ ਦੀ ਜਿਹੜੀ ਗੱਲਬਾਤ ਚੱਕ ਰਹੇ ਹੋ। ਆਹ ਬਾਈ ਰਣਜੀਤ ਸਿੰਘ ਜੀ ਬੈਠੇ ਨੇਗੇ, ਜਦੋਂ ਮੈਨੂੰ ਫੜਿਆ ਗਿਆ, ਇਹ ਵੀਰ ਨੇ, ਇਸ ਪੱਤਰਕਾਰ ਭਰਾ ਨੇ ਮੇਰੇ ਲਈ ਥਾਣੇ ਦੇ ਵਿੱਚ 2-3 ਦਿਨ ਕੱਟੇ। ਇਹ ਭਰਾ ਨੇ ਇਸ ਕਰਕੇ ਇਹ ਉਹ ਪੱਤਰਕਾਰ ਹੁੰਦੇ ਸਾਰੇ ਜਾਣੇ ਤੁਸੀਂ ਜਿੰਨੇ ਇੱਥੇ ਬੈਠੇ ਹੋ, ਪਰ ਤੁਹਾਨੂੰ ਡੋਬਣ ਤੇ ਉਹ ਮੀਡੀਆ ਹੋਇਆ ਹੋਇਆ ਜਿਹੜਾ ਕਿ ਐਨ ਜਮਾ ਸਰਕਾਰ ਦੀ ਤੱਕੜੀ ਦੇ ਵਿੱਚ ਬੈਠ ਕੇ ਸਰਕਾਰ ਦੀਆਂ ਗੱਲਾਂ ਕਰਦਾ, ਕਰੋੜਾਂ ਰੁਪਈਏ ਦਾ ਐਡਾਂ ਲੈਂਦਾ, ਤੁਹਾਨੂੰ ਐਡਾਂ ਮਿਲਦੀਆਂ ਵੀ ਨਹੀਂ, ਉਹ ਸਿਰਫ ਸਰਕਾਰ ਦੀ ਬੋਲੀ ਬੋਲਦਾ। ਉਹ ਮੀਡੀਆ ਨੇ ਬਹੁਤ ਤੁਹਾਡਾ ਭਾਈ ਨੁਕਸਾਨ ਕੀਤਾ, ਉਹ ਮੀਡੀਆ ਨੇ ਤੁਹਾਡਾ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ। ਇਸ ਕਰਕੇ ਆਪਾਂ ਡਟ ਕੇ ਉਹਦਾ ਹੀ ਵਿਰੋਧ ਕਰੀਏ। ਅਗਲੀ ਗੱਲ ਜਿਹੜੀ ਇਹ ਲੱਗਿਆ ਹੋਇਆ ਵੱਡਾ ਆਪਣਾ ਆਜ਼ਾਦੀ ਘੁਲਾਟਾ, ਇਹਨੇ ਜਮਾ ਐਨ ਕੀ ਕੀਤਾ ਹੋਇਆ, ਪੰਜਾਬ ਦੀ ਫੱਟੀ ਪੋਚਣ ਤੇ ਲੱਗਿਆ ਹੋਇਆ। ਕਿਤੇ ਕਿਸਾਨ, ਕਿਤੇ ਮਜ਼ਦੂਰ, ਜਿਹੜੇ ਵੀ ਕੋਈ ਪੰਜਾਬ ਦੀ ਬਚਾਉਣ ਦੀ ਗੱਲ ਕਰਦੇ ਨੇ, ਇਸ ਆਜ਼ਾਦੀ ਘੁਲਾਟਾ ਇੰਨਾ ਕੁ ਜ਼ਿਆਦਾ ਇਹ ਪੰਜਾਬ ਦੇ ਲੋਕਾਂ ਪਿੱਛੇ ਪਿਆ ਹੋਇਆ। ਇਹਨੇ ਜਮਾ ਆਪਾਂ ਕਹਿ ਦਈਏ ਵੀ ਜੇ ਆਪਾਂ ਇਹਦੀ ਮੁਗਲਾਂ ਨਾਲ ਤੁਲਨਾ ਕਰੀਏ ਕੋਈ ਘੱਟ ਨਹੀਂ ਰਹਿਣਾ, ਉਹਨਾਂ ਦੇ ਬਰਾਬਰ ਦਾ ਹੀ ਆ। ਜਿਵੇਂ ਕਿ ਬਾਈ ਜੀ ਨੇ ਗੱਲ ਕਹੀ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਸ਼ਹੀਦੀ ਦਿਹਾੜਾ ਮਨਾਇਆ। ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਕਹਿੰਦੀ ਕੀ ਆ ਵੀ ਜਿਹੜਾ ਦੁਸ਼ਮਣ ਹੈ ਤੂੰ ਉਹਨੂੰ ਵੀ ਮਿੱਤਰ ਸਮਝ, ਜਿਹੜਾ ਤੇਰਾ ਦੁਸ਼ਮਣ ਹੈ ਤੂੰ ਉਹਨੂੰ ਵੀ ਮਿੱਤਰ ਸਮਝ। ਪਰ ਇਹ ਇਹੋ ਜਿਹਾ ਬੰਦਾ, ਇਹੋ ਜਿਹਾ ਦੁਸ਼ਮਣ ਪੈਦਾ ਹੋਇਆ, ਕੋਈ ਵੀ ਪੰਜਾਬ ਦੇ ਭਲੇ ਦੀ ਗੱਲ ਕਰਦਾ, ਚੱਕ ਪਰਚਾ ਚੱਕ ਅੰਦਰ। ਪੀੜਤ ਨੌਜਵਾਨ ਬੈਠਾ ਕਿਲਾ ਹਕੀਮਾ ਧੂਰੀ ਜ਼ਿਲ੍ਹਾ ਸੰਗਰੂਰ ਤੋਂ। ਇਹ ਕਹਾਣੀ ਸਾਰਿਆਂ ਨੂੰ ਸੁਣਨੀ ਬੜੀ ਜ਼ਰੂਰੀ ਆ, ਜ਼ਿਆਦਾਤਰ ਕਿ ਖਾਸ ਕਰਕੇ ਜਿਹੜੀ ਇਹ ਪੰਜਾਬ ਦੀ ਜਿਹੜੀ ਸਰਕਾਰ ਹੈ ਇਹਦੇ ਇਕੱਲੇ ਇਕੱਲੇ ਨੁਮਾਇੰਦੇ ਤੱਕ ਪਹੁੰਚਣੀ ਬੜੀ ਜ਼ਰੂਰੀ ਆ। ਜਿਹੜਾ ਕਿ ਮੈਂ ਲੰਮੇ ਸਮੇਂ ਤੋਂ ਲੜਾਈ ਲੜ ਰਿਹਾ, ਇਹ ਜਿਹੜੀ ਕਿ ਮੈਂ ਗੱਲ ਹੁਣ ਜਿਹੜੀ ਤੁਹਾਨੂੰ ਦੱਸਣੀ ਆ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਲੋਕ ਸਭਾ ਸੈਸ਼ਨ ਚੱਲਿਆ ਸਰਦ ਰੁੱਤ ਦਾ, ਉਹ ਸੈਸ਼ਨ ਦੇ ਵਿੱਚ ਖੜ ਕੇ ਸਾਡਾ ਜਿਹੜਾ ਵਿਦੇਸ਼ ਮੰਤਰੀ ਆ ਜੈ ਸ਼ੰਕਰ, ਉਹਨੇ ਖੜ ਕੇ ਇਹ ਗੱਲ ਕਹੀ ਆ, ਕਹਿੰਦਾ ਵੀ ਜਿਹੜਾ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਨੁੱਖੀ ਜਿਹੜਾ ਤਸਕਰੀ ਹੋ ਰਹੀ ਆ, ਇਹ ਬਹੁਤ ਵੱਡੀ ਹੋ ਰਹੀ ਆ, ਜਿਹੜਾ ਕਿ ਏਜੰਟ ਮਾਫੀਆ ਜਿਹੜਾ ਇਹਦੇ ਉੱਪਰ ਜਿਹੜਾ ਪੰਜਾਬ ਸਰਕਾਰ ਨੱਥ ਨਹੀਂ ਪਾ ਰਹੀ ਤੇ ਇਹ ਲੋਕਾਂ ਦੇ ਨਾਲ ਬਹੁਤ ਵੱਡਾ ਸ਼ੋਸ਼ਣ ਹੋ ਰਿਹਾ। ਮੈਂ ਜਿਹੜੀ ਕਿ ਇਹ ਗੱਲ, ਇਹ ਤਾਂ ਦੇਖੋ ਲੋਕ ਸਭਾ ਦੇ ਵਿੱਚ ਤਾਂ ਇਹ ਗੱਲ ਬੋਲੀ ਗਈ, ਪਰ ਕੀ ਇਹ ਜਿਹੜੀ ਵਿਧਾਨ ਸਭਾ ਦੇ ਵਿੱਚ ਤਾਂ ਕਿਤੇ ਮੁੱਦਾ ਬਣਿਆ? ਵਿਧਾਨ ਸਭਾ ਵਿੱਚ ਕਿਸੇ ਵੀ ਐਮਐਲਏ ਨੇ ਖੜ ਕੇ ਇੱਕ ਗੱਲ ਕਹੀ ਵੀ ਮੇਰੇ ਹਲਕੇ ਦੇ ਵਿੱਚ ਇੰਨੇ ਨੌਜਵਾਨਾਂ ਨਾਲ ਠੱਗੀ ਵੱਜੀ ਆ? ਪੰਜਾਬ ਦੇ 117 ਹਲਕੇ ਨੇਗੇ, 117 ਹਲਕੇ ਦੇ ਕਿਸੇ ਵੀ ਐਮਐਲਏ ਨੇ ਮੁੱਦਾ ਉਠਾਇਆ ਹੋਵੇ, ਜਿਹੜਾ ਮੈਂ ਲੰਮੇ ਸਮੇਂ ਤੋਂ ਮੁੱਦਾ ਉਠਾ ਰਿਹਾ ਕਿ ਕਿਸੇ ਮੁੱਦੇ ਨੂੰ ਵਿਧਾਨ ਸਭਾ ਦੇ ਵਿੱਚ ਚਰਚਾ ਦਾ ਵਿਸ਼ਾ ਬਣਨਾ ਚਾਹੀਦਾ। ਪੰਜਾਬ ਦਾ 70% 80% ਨੌਜਵਾਨ ਬਾਹਰ ਚਲਾ ਗਿਆ। ਅੱਜ ਆ ਨੌਜਵਾਨ ਮੇਰੇ ਕੋਲੇ ਬੈਠਾ, ਇਹ ਕੈਨੇਡਾ ਤੋਂ ਵਾਪਸ ਮੁੜ ਕੇ ਆਇਆ। ਬਾਈ ਜੀ ਕਿਉਂ ਮੁੜ ਕੇ ਆਇਆ ਵਾਪਸ? ਕਿੰਨੇ ਲੱਖ ਰੁਪਏ ਲੱਗਾ ਕਾਕਾ?
22 ਲੱਖ ਰੁਪਏ।
22 ਲੱਖ ਰੁਪਏ ਦੇ ਕੇ ਸਾਰੇ ਕਾਗਜ਼ ਜਾਲੀ ਲਾ ਕੇ ਅਗਲੇ ਨੇ ਏਅਰਪੋਰਟ ਤੇ ਫੜ ਲਿਆ। ਕਾਗਜ਼ ਸਾਰੇ ਜਾਲੀ ਸੀਗੇ, ਉੱਥੇ ਏਜੰਟ ਕਹਿੰਦਾ ਅਸਾਈਲਮ ਲੈ ਲਓ। ਭਰਾਵੋ, ਇਹ ਜਿਹੜਾ ਪੰਜਾਬ ਦੇ ਵਿੱਚ ਇਹ ਕੰਮ ਹੋ ਰਿਹਾ, ਹੁਣ ਨਵਾਂ ਕੰਮ ਚੱਲਿਆ ਜਿਹੜਾ, ਮੈਂ ਇਹਦੇ ਤੇ ਵਿਸਤਾਰਪੂਰਵਕ ਬਾਅਦ ਚ ਆਉਣਾ, ਪਰ ਮੇਰੇ ਉੱਪਰ ਤਾਂ ਮੈਨੂੰ ਲੱਗਦਾ ਹੁਣ ਵੀ ਮੈਨੂੰ ਲੱਗਦਾ ਇਹਨੇ ਅੱਜ ਪਰਚਾ ਪਾਤਾ, ਪਤਾ ਨਹੀਂ ਕੱਲ ਪਰਚਾ ਪਾਤਾ, ਪਰ ਜਿਹੜੇ ਮੈਂ ਏਜੰਟ ਦੀ ਗੱਲ ਕਰੀ ਉਹਨਾਂ ਉੱਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ ਯਾਰ। ਇੰਨਾ ਹਨੇਰਾ ਯਾਰ, ਇੰਨਾ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ। ਮੈਂ ਤੁਹਾਨੂੰ ਗੱਲ ਕਹਿਣਾ ਚਾਹਣਾ, ਮੇਰੇ ਤੇ ਇੱਕ ਸਾਈਡ ਚਾਹੇ 10 ਪਰਚੇ ਪਾ ਲਓ, ਮੈਂ ਜਿਹੜੀ ਪੰਜਾਬ ਦੀ ਲੜਾਈ ਆ, ਮੈਂ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਕੋਈ 5 ਰੁਪਏ ਸਾਬਤ ਕਰਦੇ ਨੌਜਵਾਨਾਂ ਦੀ ਲੜਾਈ ਲੜ ਰਹੇ ਹਾਂ। ਇੱਕ ਵਾਰੀ ਵੀ ਕਿਸੇ ਵਿਧਾਨ ਸਭਾ ਦੇ ਵਿੱਚ ਹਰਿਆਣਾ ਵਿਧਾਨ ਸਭਾ ਨੇ ਮਤਾ ਲਿਆਂਦਾ, ਹਰਿਆਣਾ ਵਿਧਾਨ ਸਭਾ ਨੇ ਬਿੱਲ ਪਾਸ ਕੀਤਾ ਹੋਇਆ ਕਿ ਜਿਹੜਾ ਏਜੰਟ ਠੱਗੀਆਂ ਮਾਰੂ ਸਾਰੀ ਪ੍ਰਾਪਰਟੀ ਅਟੈਚ ਤੇ 7 ਸਾਲ ਦੀ ਸਜ਼ਾ।
ਪਰ ਪੰਜਾਬ ਦੀ ਵਿਧਾਨ ਸਭਾ ਦੇ ਚਰਚਾ ਦਾ ਵਿਸ਼ਾ ਕਿਉਂ ਨਹੀਂ ਬਣਿਆ? ਆ ਲੋਕ ਸਭਾ ਦੇ ਵਿੱਚ ਜਿਹੜਾ ਇਹ ਚਰਚਾ ਦਾ ਵਿਸ਼ਾ ਬਣਿਆ, ਕੇਂਦਰੀ ਮੰਤਰੀ ਜੈ ਸ਼ੰਕਰ ਜਿਹੜਾ ਵਿਦੇਸ਼ ਮੰਤਰੀ, ਉਹਨੇ ਖੜੇ ਹੋ ਕੇ ਇਹ ਗੱਲ ਕਹੀ ਆ, ਕਹਿੰਦਾ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਨੁੱਖਤਾ ਦੀ ਤਸਕਰੀ ਹੋ ਰਹੀ ਆ। ਬਿਲਕੁਲ ਹੋ ਰਹੀ ਆ। ਆ ਤਸਕਰੀ ਦਾ ਸਬੂਤ ਤੁਹਾਡੇ ਸਾਹਮਣੇ ਬੈਠਾ, ਤੁਹਾਡੇ ਸਾਹਮਣੇ ਬੈਠਾ। ਮੇਰੇ ਤਾਂ ਰੋਜ਼ ਹੀ ਨੌਜਵਾਨ ਇੰਨੇ ਆਉਂਦੇ ਨੇ 22 ਲੱਖ ਰੁਪਇਆ ਲੈ ਕੇ। ਹੁਣ ਏਜੰਟ ਕੀ ਕਹਿ ਰਿਹਾ ਬਾਈ, ਕੀ ਕਹਿ ਰਿਹਾ ਕਾਕਾ?
ਉਹ ਕਹਿੰਦਾ ਮੇਰੇ ਤੇ ਪਰਚਾ ਕਰਾ ਦਿਓ, ਕਹਿੰਦਾ ਮੈਂ ਨਹੀਂ ਦਿੰਦਾ ਹੈਗਾ ਪੈਸੇ।
ਤੇਰੇ ਕਿਹੜੇ ਸਾਰੇ ਪੇਪਰ ਉਹਨੇ ਜਾਲੀ ਲਾ ਕੇ ਭੇਜੇ,
ਹਾਂਜੀ ਹਾਂਜੀ, ਪੇਪਰ ਜਾਲੀ, LMA ਵੀ ਫੇਕ ਸੀ ਜੀ।
ਸਾਰਾ ਕੁਝ ਫੇਕ। ਉੱਥੇ ਕਹਿੰਦਾ ਅਸਾਈਲਮ ਲੈ ਲਓ।
ਮੈਨੂੰ ਫਸਾਤਾ ਸੀ ਉਹਨੇ ਉੱਧਰ ਹੀ ਫਸਾ ਕੇ, ਮੈਂ ਉੱਧਰ ਵਕੀਲ ਕਰਿਆ, $2000 ਵਕੀਲ ਨੂੰ ਦਿੱਤਾ, ਫਿਰ ਉੱਧਰੋਂ ਨਿਕਲਿਆ ਜੀ ਮੈਂ।
ਕਹਿੰਦਾ ਇਹ ਕੱਖ ਨਹੀਂ ਬਣਨਾ। ਮੈਂ ਤੁਹਾਡੇ ਮੂਹਰੇ ਪੰਜਾਬ ਦੇ ਲੋਕੋ ਹੱਥ ਬੰਨ੍ਹਦਾ ਓਏ, ਤੁਹਾਡੇ ਮੂਹਰੇ ਹੱਥ ਬੰਨ੍ਹਦਾ ਨਾ ਤੁਸੀਂ ਨੌਜਵਾਨੋ ਇਸ ਖੂਹ ਦੇ ਵਿੱਚ ਡਿੱਗੋ। ਜਾ ਕੇ ਉੱਥੇ ਸਾਰਿਆਂ ਦੇ ਹਾਲਾਤ ਪੁੱਛ ਕੇ ਦੇਖ ਲਓ, ਯੂਰਪ ਦੇ ਵਿੱਚ ਕੀ ਹਾਲਾਤ ਨੇਗੇ, ਆਸਟ੍ਰੇਲੀਆ ਦੇ ਵਿੱਚ ਜਿਹੜੇ ਹੁਣ ਨੌਜਵਾਨ ਜਾ ਰਹੇ ਨੇ ਉਹਨਾਂ ਦੇ ਕੀ ਹਾਲਾਤ ਨੇਗੇ। ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ ਯਾਰ, ਇਹ ਠੱਗੀਆਂ ਮਾਰ ਰਹੇ ਨੇ, ਇਹਨਾਂ ਨੇ ਠੱਗੀਆਂ ਮਾਰਨੋਂ ਨਹੀਂ ਰੁਕਣਾ, ਕਿਉਂਕਿ ਪੰਜਾਬ ਸਰਕਾਰ ਇਹਨਾਂ ਉੱਪਰ ਕੱਖ ਸਕੰਜਾ ਨਹੀਂ ਕੱਸ ਰਹੀ। ਕੱਲਾ ਮੈਂ ਲੰਮੇ ਸਮੇਂ ਤੋਂ 4 ਸਾਲ ਹੋਣ ਵਾਲੇ ਨੇ ਮੈਨੂੰ ਬੋਲਦੇ ਨੂੰ, ਕੋਈ ਵੀ ਇਸ ਤਰ੍ਹਾਂ ਦਾ ਬੰਦਾ ਇਹਨਾਂ ਦੇ ਖਿਲਾਫ, ਏਜੰਟਾਂ ਦੇ ਖਿਲਾਫ ਨਹੀਂ ਬੋਲ ਰਿਹਾ, ਕੋਈ ਵੀ ਨੌਜਵਾਨਾਂ ਨੂੰ ਜਾਗਰੂਕ ਨਹੀਂ ਕਰ ਰਿਹਾ। ਇਹ ਪੰਜਾਬ ਦਾ ਬੇੜਾ ਗਰਕ ਕਰਨ ਦੇ ਤੁਲੇ ਹੋਏ ਨੇਗੇ। ਇੱਕ ਵੀ MLA ਨੇ, ਇੱਕ ਵੀ ਲੀਡਰ ਨੇ ਜਿਹੜਾ ਸਭ ਤੋਂ ਵੱਡਾ ਸਾਡਾ ਪੰਜਾਬ ਦਾ ਮੁੱਦਾ ਪ੍ਰਵਾਸ, ਉਹਦੇ ਉੱਪਰ ਕਿਸੇ ਨੇ ਵੀ ਨੌਜਵਾਨਾਂ ਨੂੰ ਜਾਗਰੂਕ ਕੀਤਾ ਹੋਵੇ, ਏਜੰਟਾਂ ਉੱਪਰ ਕਾਰਵਾਈਆਂ ਕਰੀਆਂ ਹੋਣ, ਕੁਝ ਵੀ ਕਰਵਾਈਆਂ ਹੋਣ, ਮੈਨੂੰ ਦਿਖਾ ਦਿਓ ਯਾਰ। ਜੇਕਰ ਕੇਂਦਰੀ ਮੰਤਰੀ ਖੜਾ ਹੋ ਕੇ ਲੋਕ ਸਭਾ ਦੇ ਵਿੱਚ ਇਹ ਗੱਲ ਕਹਿੰਦਾ ਤਾਂ ਪੰਜਾਬ ਦੇ ਲੀਡਰਾਂ ਦਾ ਕੀ ਮੂੰਹ ਟੁੱਟਦਾ ਯਾਰ? ਇਹ ਨਹੀਂ ਇਹ ਸਾਡੇ ਪੰਜਾਬ ਦੀ ਜਿਹੜੀ ਤਸਕਰੀ ਹੋ ਰਹੀ, ਇਹ ਤਸਕਰੀ ਦੇ ਵਿਰੁੱਧ ਆਵਾਜ਼ ਉਠਾ ਸਕਦੇ ਯਾਰ? ਚੁਣੇ ਹੋਏ ਨੁਮਾਇੰਦੇ ਹੋ ਯਾਰ ਅਕਸਰ ਨੂੰ ਯਾਰ ਤੁਸੀਂ ਯਾਰ, ਕੁਛ ਤਾਂ ਇਹ ਨੌਜਵਾਨਾਂ ਦਾ ਕਰੋ ਯਾਰ। ਆਹ 22 ਲੱਖ ਰੁਪਏ ਠੱਗੀ ਮਰਵਾ ਕੇ ਬਹਿ ਗਿਆ ਯਾਰ। ਇੰਨੇ ਵੀ ਚੁਣੇ ਹੋਏ MLA ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਡੁੱਬ ਕੇ ਮਰ ਜਾਓ। ਜੇਕਰ ਲੋਕ ਸਭਾ ਦੇ ਵਿੱਚ ਗੱਲ ਹੁੰਦੀ, ਤੁਸੀਂ ਵਿਧਾਨ ਸਭਾ ਦੇ ਵਿੱਚ ਗੱਲ ਕਿਉਂ ਨਹੀਂ ਕਰਦੇ ਏਜੰਟ ਮਾਫੀਆ ਦੇ ਖਿਲਾਫ? ਉਹ ਤੁਸੀਂ ਡੁੱਬ ਕੇ ਮਰ ਜਾਓ। ਪੰਜਾਬ ਨੂੰ ਬਹੁਤ ਤੁਸੀਂ ਬਰਬਾਦੀ ਦੇ ਰਾਹ ਤੇ ਲੈ ਗਏ। ਜੇ ਤੁਸੀਂ ਸਟੈਂਡ ਲੈਤਾ ਹੁੰਦਾ ਤਾਂ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਹੋਏ ਨੇ ਇਹ ਹੋਣੇ ਨਹੀਂ ਸੀਗੇ। ਤੁਸੀਂ ਆਪਣੇ MLA ਨੇ ਆਪਣੇ ਏਜੰਟ ਇਮੀਗ੍ਰੇਸ਼ਨ ਜਿਹੜੇ ਆਪ ਬਣੇਗੇ, ਆਪ ਬੰਦੇ ਬਿਠਾਏ ਨੇਗੇ, ਤਾਂ ਕਰਕੇ ਜਿਹੜੇ ਹਾਲਾਤ ਪੰਜਾਬ ਦੇ ਬਣੇ ਨੇ। ਜ਼ਰੂਰ ਧਿਆਨ ਦਿਓ। ਧੰਨਵਾਦ।